ਹਾਂਜੀ, ਅ, ਜਿਹੜੀ ਤੁਸੀਂ ਪਹਿਲਾਂ ਇਮਾਰਤ ਦੇਖੀ ਸੀ ਨਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਦੀ, ਉਹਦੇ ਵਿੱਚ ਕੁਝ ਰੰਗ ਰੋਗਨ ਕੀਤਾ ਸੀ ਤੇ ਨਵੀਨੀਕਰਨ ਸੀ। ਤੇ ਜਿਹੜੀਆਂ ਤੁਹਾਨੂੰ ਹੁਣ ਅਸੀਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਅ, ਬਿਲਕੁਲ ਸੌ ਸਾਲ ਜਿਹੜੀਆਂ ਪੁਰਾਣੀਆਂ ਤਸਵੀਰਾਂ, ਜਿਹੜੀਆਂ ਪੁਰਾਣੀ ਬਿਲਡਿੰਗ ਹੈ, ਉਹ ਦਿਖਾਉਣ ਜਾ ਰਹੇ ਹਾਂ। ਤੇ ਆਹ ਜਿਹੜੀ ਬਿਲਡਿੰਗ ਆ ਜਿਹੜੀ, ਉਹਦਾ ਇਹ ਐਂਟਰੀ ਗੇਟ ਹੈ, ਤੁਸੀਂ ਦੇਖ ਰਹੇ ਹੋ। ਤੇ ਅੰਦਰ ਜਾ ਕੇ ਵੀ ਤੁਹਾਨੂੰ ਇਹਦੇ ਅ, ਸਨਮੁਖ ਕਰਦੇ ਆ ਇਹਦੀ। ਤੇ ਇਹ ਜਿਹੜੀਆਂ ਬਾਹਰਲੀਆਂ ਕੰਧਾਂ ਇਹਦੀਆਂ ਤੇ ਇਹ ਬਾਹਰਲਾ ਗੇਟ ਹੈ। ਤੇ ਹੁਣ ਤੁਹਾਨੂੰ ਅੰਦਰੋਂ ਦਿਖਾਉਣੇ ਆ ਇਹਦੀ ਬਿਲਡਿੰਗ ਆ ਜਿਹੜੀ, ਤੁਹਾਨੂੰ ਆਪ ਹੀ ਅੰਦਾਜ਼ਾ ਲੱਗ ਜਾਣਾ ਵੀ ਕਿੰਨੀ ਕੁ ਪੁਰਾਣੀ ਇਮਾਰਤ ਹੈ। ਹਾਂਜੀ, ਇਹ ਜਿਹੜੀ ਕਰੀਬ ਸੌ ਸਾਲ।